ਹੈਲੋ ਦੋਸਤੋ, ਮੈਂ ਵਿੱਕੀ ਸਵਾਗਤ ਕਰਦਾ ਤੁਹਾਡਾ ਤੁਹਾਡੇ ਆਪਣੇ YouTube channel Vicky class ਚੌਵੀ ਵਿੱਚ। ਦੋਸਤੋ, ਅੱਜ ਦੀ ਜੋ ਆਪਣੀ ਵੀਡੀਓ ਹੈ ਉਹ ਹੈ ਪੰਜਾਬ ਜੀਕੇ 'ਚ, ਪੰਜਾਬ ਜੀਕੇ ਦੀ, ਪੰਜਾਬ static gk. ਆਪਾਂ ਪੰਜਾਬ ਦੀ ਗੱਲ ਕਰਾਂਗੇ ਇਸ ਵੀਡੀਓ ਵਿੱਚ। ਤੇ ਦੋਸਤੋ, ਜੋ ਵੀ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਦਬਾ ਦੇਣਾ ਤਾਂ ਜੋ ਤੁਹਾਨੂੰ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਤਾਂ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ ਜੀ। ਪੰਜਾਬ ਦਾ ਅਰਥ ਕੀ ਹੈ, ਪੰਜਾਬ ਕਿਵੇਂ ਬਣਿਆ, ਪੰਜਾਬ ਦਾ ਅਰਥ ਕੀ ਹੈ? ਜਿਵੇਂ ਕਿ ਇੱਥੇ ਲਿਖਿਆ ਹੈ ਪੰਜ ਆਬ, ਯਾਨੀ ਕਿ ਪੰਜ ਪਾਣੀਆਂ ਦੀ ਧਰਤੀ। ਪੰਜਾਬ ਦਾ ਮਤਲਬ ਹੈ ਪੰਜ ਪਲੱਸ ਆਬ, ਯਾਨੀ ਕਿ ਪੰਜ ਪਾਣੀਆਂ ਦੀ ਧਰਤੀ ਪੰਜਾਬ ਨੂੰ ਕਿਹਾ ਜਾਂਦਾ ਹੈ, ਕਿਉਂਕਿ ਆਪਣੇ ਪੰਜਾਬ ਵਿੱਚ ਪੰਜ ਦਰਿਆ ਵਗਦੇ ਸਨ, ਪਰ ਹੁਣ ਤਾਂ ਤਿੰਨ ਵਗਦੇ ਨੇ, ਦੋ ਪਾਕਿਸਤਾਨ ਵਾਲੇ ਪੰਜਾਬ 'ਚ ਚਲੇ ਗਏ। ਤੇ ਜੇ ਆਪਾਂ ਗੱਲ ਕਰੀਏ ਮਾਡਰਨ ਪੰਜਾਬ ਦੀ ਸਥਾਪਨਾ ਕਦੋਂ ਹੋਈ, ਤਾਂ ਇਹ ਹੋਈ ਸੀ ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ। ਇੱਕ ਨਵੰਬਰ ਉੱਨੀ ਸੌ ਛਿਆਹਠ ਨੂੰ ਜੋ ਆਪਣਾ ਅੱਜ ਦਾ ਪੰਜਾਬ ਹੈ ਉਹਦੀ ਸਥਾਪਨਾ ਹੋਈ ਸੀ। ਤੇ ਰਾਜਧਾਨੀ ਕੀ ਹੈ ਜੀ? ਚੰਡੀਗੜ੍ਹ ਹੈ ਪੰਜਾਬ ਦੀ ਰਾਜਧਾਨੀ। ਤੇ ਲਾਹੌਰ ਤੇ ਪਹਿਲਾਂ ਸ਼ਿਮਲਾ ਵੀ ਇਹਦੀ ਰਾਜਧਾਨੀ ਰਹੀ ਹੈ, ਜਿਵੇਂ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਲਾਹੌਰ ਇਸ ਦੀ ਰਾਜਧਾਨੀ ਰਹੀ ਹੈ। ਜੇ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਪੁਰਾਣੇ ਨਾਮ, ਸਪਤ ਸਿੰਧੂ ਕਦੋਂ ਕਿਹਾ ਜਾਂਦਾ ਸੀ ਪੰਜਾਬ ਨੂੰ, ਤਾਂ ਇਹ ਰਿਗਵੈਦਿਕ ਕਾਲ ਵਿੱਚ ਕਿਹਾ ਜਾਂਦਾ ਸੀ, ਯਾਨੀ ਕਿ ਸੱਤ ਦਰਿਆਵਾਂ ਸੱਤ ਦਰਿਆਵਾਂ ਦੀ ਧਰਤੀ ਰਿਗਵੈਦਿਕ ਕਾਲ ਵਿੱਚ ਸਪਤ ਸਿੰਧੂ ਕਿਹਾ ਜਾਂਦਾ ਸੀ। ਤੇ ਗੱਲ ਕਰੀਏ ਟੱਕ ਦੇਸ, ਇਹ ਉਦੋਂ ਕਿਹਾ ਜਾਂਦਾ ਸੀ ਜਦੋਂ ਟੱਕ ਜਾਤੀ ਦੇ ਲੋਕ ਇੱਥੇ ਰਹਿੰਦੇ ਸਨ, ਤਾਂ ਉਸ ਸਮੇਂ ਪੰਜਾਬ ਨੂੰ ਟੱਕ ਦੇਸ ਵੀ ਕਿਹਾ ਜਾਂਦਾ ਸੀ। ਤੇ ਆਉਂਦਾ ਹੈ ਜੀ ਪੰਜ ਨਦ। ਪੰਜ ਨਦ ਦਾ ਮਤਲਬ ਪੰਜ ਨਦੀਆਂ ਦਾ ਦੇਸ। ਤੇ ਇਹ ਪੰਜ ਨਦ ਪੰਜਾਬ ਨੂੰ ਕਦੋਂ ਕਿਹਾ ਗਿਆ? ਰਮਾਇਣ ਮਹਾਭਾਰਤ ਦੇ ਸਮੇਂ ਵਿੱਚ ਪੰਜਾਬ ਨੂੰ ਪੰਜ ਨਦ ਵੀ ਕਿਹਾ ਗਿਆ ਜੀ। ਤੇ ਜਿਵੇਂ ਆ ਗਿਆ ਅੱਗੇ ਲਾਹੌਰ ਸੂਬਾ। ਲਾਹੌਰ ਸੂਬਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਕਿਹਾ ਜਾਂਦਾ ਸੀ ਪੰਜਾਬ ਨੂੰ ਲਾਹੌਰ ਸੂਬਾ। ਤੇ ਪੈਂਟਾਪੋਟਾਮੀਆ ਇਹ ਇੱਕ ਯੂਨਾਨੀ ਨਾਮ ਹੈ, ਗ੍ਰੀਕ ਨਾਮ ਹੈ ਜੀ। ਤਾਂ ਦੋਸਤੋ, ਅੱਗੇ ਚੱਲਦੇ ਹਾਂ। ਜੇਕਰ ਆਪਾਂ ਪੰਜਾਬ ਦੇ ਖੇਤਰਫਲ ਦੀ ਗੱਲ ਕਰੀਏ ਤਾਂ ਪੰਜਾਬ ਦਾ ਖੇਤਰਫਲ ਹੈ ਜੀ ਪੰਜਾਹ ਹਜ਼ਾਰ ਤਿੰਨ ਸੌ ਬਾਹਠ ਕਿਲੋਮੀਟਰ ਸਕੁਏਅਰ, ਇਹ ਪੰਜਾਬ ਦਾ ਖੇਤਰਫਲ ਹੈ ਜੀ। ਤੇ ਜਨਸੰਖਿਆ ਦੀ ਗੱਲ ਕਰੀਏ ਤਾਂ ਦੋ ਕਰੋੜ ਸਤੱਤਰ ਲੱਖ ਤਰਤਾਲੀ ਹਜ਼ਾਰ ਤਿੰਨ ਸੌ ਅਠੱਤੀ ਪੰਜਾਬ ਦੀ ਟੋਟਲ ਜਨਸੰਖਿਆ ਹੈ। ਤੇ ਆਬਾਦੀ ਅਨੁਸਾਰ ਜੇ ਪੰਜਾਬ ਦਾ ਸਥਾਨ ਦੇਖੀਏ ਭਾਰਤ ਵਿੱਚ, ਤਾਂ ਉਹ ਸੋਲ੍ਹਵੇਂ ਸਥਾਨ 'ਤੇ ਆਉਂਦਾ ਜੀ ਪੰਜਾਬ ਪੂਰੇ ਭਾਰਤ ਵਿੱਚ ਆਬਾਦੀ ਦੇ ਅਨੁਸਾਰ। ਤੇ ਜੇ ਆਪਾਂ ਖੇਤਰਫਲ ਦੇ ਹਿਸਾਬ ਨਾਲ ਦੇਖਾਂ ਤਾਂ ਪੰਜਾਬ ਉੱਨੀਵੇਂ ਸਥਾਨ 'ਤੇ ਹੈ। ਜੇ ਖੇਤਰਫਲ ਦੀ ਗੱਲ ਕਰੀਏ ਆਪਾਂ ਤਾਂ ਪੰਜਾਬ ਉੱਨੀਵੇਂ ਸਥਾਨ 'ਤੇ ਆਉਂਦਾ ਜੀ। ਜੇ ਆਪਾਂ ਇਹਦੀ ਘਣਤਾ ਦੇਖੀਏ, ਵਸੋਂ ਘਣਤਾ, ਤਾਂ ਪੰਜ ਸੌ ਇਕਵੰਜਾ ਕਿਲੋਮੀਟਰ ਸਕੁਏਅਰ ਹੈ ਜੀ।
ਤੇ ਭਾਰਤ ਦੇ ਕੁੱਲ ਖੇਤਰਫਲ ਦਾ ਇੱਕ ਪੁਆਇੰਟ ਇੱਕ ਪੁਆਇੰਟ ਚੁਰੰਜਾ ਪ੍ਰਤੀਸ਼ਤ ਪੰਜਾਬ ਕੋਲ ਹੈ ਜੀ। ਭਾਰਤ ਦਾ ਜਿਹੜਾ ਵੀ ਟੋਟਲ ਖੇਤਰਫਲ ਹੈ ਜਿੰਨਾ ਵੀ, ਉਸ ਦਾ ਹਿੱਸਾ ਇੱਕ ਪੁਆਇੰਟ ਚੁਰੰਜਾ ਪਰਸੈਂਟ ਜਿਹੜਾ ਹਿੱਸਾ ਹੈ ਉਹ ਪੰਜਾਬ ਕੋਲ ਹੈ। ਜੇ ਗੱਲ ਕਰੀਏ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਲਿੰਗ ਅਨੁਪਾਤ ਕੀ ਹੈ ਪੰਜਾਬ ਦਾ? ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਪੰਜਾਬ ਦਾ ਲਿੰਗ ਅਨੁਪਾਤ ਤਾਂ ਅੱਠ ਸੌ ਪਚਾਨਵੇਂ ਹੈ ਜੀ। ਅੱਠ ਸੌ ਪਚਾਨਵੇਂ ਲਿੰਗ ਅਨੁਪਾਤ ਹੈ, ਯਾਨੀ ਕਿ ਇੱਕ ਹਜ਼ਾਰ ਪੁਰਸ਼ਾਂ ਪਿੱਛੇ ਅੱਠ ਸੌ ਪਚਾਨਵੇਂ ਔਰਤਾਂ। ਤੇ ਜੇ ਆਪਾਂ ਗੱਲ ਕਰੀਏ ਸਭ ਤੋਂ ਵੱਧ ਲਿੰਗ ਅਨੁਪਾਤ ਵਾਲੇ ਜ਼ਿਲ੍ਹੇ ਕਿਹੜੇ ਨੇ, ਤਾਂ ਉਹ ਹੈ ਹੁਸ਼ਿਆਰਪੁਰ ਤੇ ਨਵਾਂ ਸ਼ਹਿਰ, ਯਾਨੀ ਕਿ ਸ਼ਹੀਦ ਭਗਤ ਸਿੰਘ ਨਗਰ। ਇਹ ਦੋ ਸ਼ਹਿਰ ਨੇ ਜਿਨ੍ਹਾਂ ਵਿੱਚ ਲਿੰਗ ਅਨੁਪਾਤ ਸਭ ਤੋਂ ਵੱਧ ਹੈ। ਤੇ ਸਭ ਤੋਂ ਘੱਟ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਉਹ ਹੈ ਜੀ ਇੱਕ ਬਠਿੰਡਾ ਤੇ ਦੂਜਾ ਹੈ ਫਤਿਹਗੜ੍ਹ ਸਾਹਿਬ, ਦੂਜਾ ਹੈ ਫਤਿਹਗੜ੍ਹ ਸਾਹਿਬ। ਤੇ ਆਪਾਂ ਜੇਕਰ ਗੱਲ ਕਰੀਏ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਬਾਲ ਲਿੰਗ ਅਨੁਪਾਤ ਦੀ, ਤਾਂ ਉਹਦੇ 'ਚ ਪੰਜਾਬ ਬਾਲ ਲਿੰਗ ਅਨੁਪਾਤ ਵਿੱਚ ਪੰਜਾਬ ਹੈ ਜੋ ਉਹਦੀ ਬਾਲ ਲਿੰਗ ਅਨੁਪਾਤ ਹੈ ਅੱਠ ਸੌ ਛਿਆਲੀ ਹੈ। ਕਿੰਨੀ ਹੈ ਜੀ? ਅੱਠ ਸੌ ਛਿਆਲੀ ਹੈ। ਤੇ ਜੇ ਆਪਾਂ ਦੇਖੀਏ ਕਿ ਸਭ ਤੋਂ ਵੱਧ ਬਾਲ ਲਿੰਗ ਅਨੁਪਾਤ ਵਾਲੇ ਜ਼ਿਲ੍ਹੇ ਕਿਹੜੇ ਨੇ, ਤਾਂ ਪਹਿਲਾ ਜ਼ਿਲ੍ਹਾ ਹੈ ਜੀ ਸ਼ਹੀਦ ਭਗਤ ਸਿੰਘ ਨਗਰ, ਇਹਦੇ 'ਚ ਬਾਲ ਲਿੰਗ ਅਨੁਪਾਤ ਸਭ ਤੋਂ ਜ਼ਿਆਦਾ ਹੈ। ਤੇ ਜੇ ਸਭ ਤੋਂ ਘੱਟ ਦੀ ਗੱਲ ਕਰੀਏ ਤਾਂ ਤਰਨ ਤਾਰਨ ਵਿੱਚ ਸਭ ਤੋਂ ਘੱਟ ਹੈ, ਯਾਨੀ ਕਿ ਇੱਕ ਹਜ਼ਾਰ ਬੱਚਿਆਂ ਪਿੱਛੇ ਅੱਠ ਸੌ ਵੀਹ ਬੇਬੀ, ਯਾਨੀ ਕਿ ਅੱਠ ਸੌ ਵੀਹ ਬੇਬੀ ਨੇ, ਬੱਚਿਆਂ ਦੀ ਗੱਲ ਹੋ ਰਹੀ ਹੈ ਇੱਥੇ। ਹਾਂਜੀ, ਅੱਗੇ ਚੱਲੀਏ। ਜੇਕਰ ਆਪਾਂ ਗੱਲ ਕਰੀਏ ਕਿ ਪੰਜਾਬ ਵਿੱਚ ਆਬਾਦੀ ਤਾਂ ਆਪਾਂ ਨੂੰ ਪਤਾ ਹੀ ਹੈ ਦੋ ਕਰੋੜ ਸਤੱਤਰ ਲੱਖ ਕੁਛ ਹੈ। ਜੇ ਆਪਾਂ ਦੇਖੀਏ ਕਿ ਔਰਤਾਂ, ਪੁਰਸ਼ਾਂ ਅਤੇ ਪਿੰਡਾਂ 'ਚ ਰਹਿਣ ਵਾਲੇ ਅਤੇ ਸ਼ਹਿਰਾਂ 'ਚ ਰਹਿਣ ਰਹਿਣ ਵਾਲੇ ਕਿੰਨੇ ਨੇ, ਉਹ ਆਪਾਂ ਗੱਲ ਕਰਦੇ ਹਾਂ। ਦੇਖੋ, ਪੰਜਾਬ ਵਿੱਚ ਪੁਰਸ਼ਾਂ ਦੀ ਆਬਾਦੀ ਇੱਕ ਕਰੋੜ ਇੱਕ ਕਰੋੜ ਛਿਆਲੀ ਲੱਖ ਜੋ ਪੁਰਸ਼ ਨੇ, ਯਾਨੀ ਕਿ ਬਵੰਜਾ ਪੁਆਇੰਟ ਅੱਠ ਪ੍ਰਤੀਸ਼ਤ ਦੇ ਕਰੀਬ ਲੋਕ ਜਿਹੜੇ ਹੈ ਨੇ ਉਹ ਪੁਰਸ਼ ਨੇ। ਅਤੇ ਜੇ ਔਰਤਾਂ ਦੀ ਗੱਲ ਕਰੀਏ ਤਾਂ ਇੱਕ ਕਰੋੜ ਇਕੱਤੀ ਲੱਖ, ਯਾਨੀ ਕਿ ਸੰਤਾਲੀ ਪੁਆਇੰਟ ਦੋ ਪਰਸੈਂਟ ਜਿਹੜੀਆਂ ਔਰਤਾਂ ਨੇ। ਅਤੇ ਗੱਲ ਕਰੀਏ ਕਿ ਪਿੰਡਾਂ ਵਿੱਚ ਕਿੰਨੇ ਲੋਕ ਰਹਿੰਦੇ ਨੇ, ਉਹ ਰਹਿੰਦੇ ਨੇ ਇੱਕ ਕਰੋੜ ਤਿਹੱਤਰ ਲੱਖ ਦੇ ਕਰੀਬ ਜਿਹੜੇ ਲੋਕ ਨੇ ਉਹ ਪੇਂਡੂ ਨੇ, ਯਾਨੀ ਕਿ ਪਿੰਡਾਂ ਦੇ ਇਲਾਕਿਆਂ ਵਿੱਚ ਰਹਿੰਦੇ ਨੇ, ਯਾਨੀ ਕਿ ਬਾਹਠ ਪੁਆਇੰਟ ਬਵੰਜਾ ਪਰਸੈਂਟ। ਅਤੇ ਜੇ ਆਪਾਂ ਸ਼ਹਿਰ ਵਿੱਚ ਰਹਿਣ ਵਾਲਿਆਂ ਦੀ ਗੱਲ ਕਰੀਏ, ਇੱਕ ਕਰੋੜ ਤਿੰਨ ਲੱਖ ਜਿਹੜੇ ਲੋਕ ਨੇ ਉਹ ਸ਼ਹਿਰਾਂ ਵਿੱਚ ਰਹਿੰਦੇ ਨੇ, ਯਾਨੀ ਕਿ ਸੈਂਤੀ ਪੁਆਇੰਟ ਅੜਤਾਲੀ ਪਰਸੈਂਟ ਜਿਹੜੇ ਲੋਕ ਨੇ ਉਹ ਸ਼ਹਿਰਾਂ ਵਿੱਚ ਰਹਿੰਦੇ ਨੇ। ਅਤੇ ਜੇ ਆਪਾਂ ਗੱਲ ਕਰੀਏ ਸਭ ਤੋਂ ਵੱਧ ਵਸੋਂ ਘਣਤਾ ਵਾਲੇ ਜ਼ਿਲ੍ਹੇ, ਤਾਂ ਉਹ ਨੇ ਇੱਕ ਤਾਂ ਅੰਮ੍ਰਿਤਸਰ, ਇੱਕ ਲੁਧਿਆਣਾ। ਅੰਮ੍ਰਿਤਸਰ ਅਤੇ ਲੁਧਿਆਣਾ ਸਭ ਤੋਂ ਵੱਧ ਵਸੋਂ ਘਣਤਾ ਵਾਲੇ ਜ਼ਿਲ੍ਹੇ ਨੇ। ਅਤੇ ਜੇ ਗੱਲ ਕਰੀਏ ਸਭ ਤੋਂ ਘੱਟ ਵਸੋਂ ਘਣਤਾ ਵਾਲੇ ਜ਼ਿਲ੍ਹੇ, ਤਾਂ ਇੱਕ ਤਾਂ ਹੈਗਾ ਮੁਕਤਸਰ, ਦੂਜਾ ਹੈ ਮਾਨਸਾ। ਇੱਕ ਮੁਕਤਸਰ ਹੈ, ਦੂਜਾ ਮਾਨਸਾ। ਹਾਂਜੀ, ਅੱਗੇ ਚੱਲੀਏ। ਹਾਂਜੀ, ਆਪਾਂ ਹੁਣ ਗੱਲ ਕਰਦੇ ਹਾਂ ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਪੰਜਾਬ ਦੀ ਸਾਖਰਤਾ ਦਰ ਕੀ ਹੈ? ਤਾਂ ਪੰਜਾਬ ਦੀ ਸਾਖਰਤਾ ਦਰ ਹੈ ਜੀ ਪਚੱਤਰ ਪੁਆਇੰਟ ਚੁਰਾਸੀ ਪਰਸੈਂਟ ਜਿਹੜੇ ਲੋਕ ਨੇ ਉਹ ਪੰਜਾਬ ਦੇ ਪੜ੍ਹੇ ਲਿਖੇ ਨੇ। ਪਚੱਤਰ ਪੁਆਇੰਟ ਚੁਰਾਸੀ ਪਰਸੈਂਟ ਲੋਕ ਜਿਹੜੇ ਪੰਜਾਬ ਦੇ ਉਹ ਪੜ੍ਹੇ ਲਿਖੇ ਨੇ। ਜੇਕਰ ਆਪਾਂ ਪੁਰਸ਼ਾਂ ਦੀ ਗੱਲ ਕਰੀਏ ਤਾਂ ਅੱਸੀ ਪੁਆਇੰਟ ਚੁਤਾਲੀ ਪਰਸੈਂਟ ਜਿਹੜੇ ਪੁਰਸ਼ ਨੇ ਉਹ ਪੰਜਾਬ ਦੇ ਪੜ੍ਹੇ ਲਿਖੇ ਨੇ ਅਤੇ ਔਰਤਾਂ ਸੱਤਰ ਪੁਆਇੰਟ ਤਿਹੱਤਰ ਪਰਸੈਂਟ ਜਿਹੜੀ ਉਹ ਔਰਤਾਂ ਪੜ੍ਹੀ ਲਿਖੀਆਂ ਨੇ ਜੀ। ਅਤੇ ਜੇ ਆਪਾਂ ਸਭ ਤੋਂ ਵੱਧ ਪੜ੍ਹੇ ਲਿਖੇ ਜਿੱਥੇ ਲੋਕ ਨੇ ਉਹ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਹੁਸ਼ਿਆਰਪੁਰ ਨੰਬਰ ਇੱਕ 'ਤੇ ਹੈ ਜੀ। ਹੁਸ਼ਿਆਰਪੁਰ ਵਿੱਚ ਸਭ ਤੋਂ ਵੱਧ ਪੜ੍ਹੇ ਲਿਖੇ ਲੋਕ ਨੇ। ਅਤੇ ਸਭ ਤੋਂ ਘੱਟ ਪੜ੍ਹੇ ਲਿਖੇ ਲੋਕ ਕਿੱਥੇ ਨੇ? ਤਾਂ ਉਹ ਹੈਗੇ ਜੀ ਮਾਨਸਾ ਜ਼ਿਲ੍ਹਾ। ਕਿਹੜਾ ਜ਼ਿਲ੍ਹਾ ਜੀ? ਮਾਨਸਾ ਜ਼ਿਲ੍ਹਾ ਵਿੱਚ ਸਭ ਤੋਂ ਘੱਟ ਪੜ੍ਹੇ ਲਿਖੇ ਲੋਕ ਨੇ। ਦੋ ਹਜ਼ਾਰ ਗਿਆਰਾਂ ਦੀ ਜਨਗਣਨਾ ਅਨੁਸਾਰ ਧਰਮ ਅਨੁਸਾਰ ਆਬਾਦੀ ਕੀ ਹੈ ਪੰਜਾਬ 'ਚ? ਤਾਂ ਜੋ ਸਿੱਖ ਨੇ ਪੰਜਾਬ 'ਚ ਸਭ ਤੋਂ ਵੱਧ ਨੇ, ਸਤਵੰਜਾ ਪੁਆਇੰਟ ਉਣਹੱਤਰ ਪਰਸੈਂਟ ਜਿਹੜੇ ਲੋਕ ਨੇ ਉਹ ਸਿੱਖ ਨੇ ਪੰਜਾਬ ਦੇ, ਯਾਨੀ ਕਿ ਸਿੱਖ ਸਭ ਤੋਂ ਵੱਧ ਪੰਜਾਬ ਵਿੱਚ ਰਹਿੰਦੇ ਨੇ। ਅਤੇ ਹਿੰਦੂ ਦੂਜੇ ਨੰਬਰ 'ਤੇ ਹੈ, ਅਠੱਤੀ ਪੁਆਇੰਟ ਉਣੰਜਾ ਪਰਸੈਂਟ ਜਿਹੜੇ ਲੋਕ ਨੇ ਉਹ ਹਿੰਦੂ ਨੇ, ਪੂਰੇ ਪੰਜਾਬ ਦੀ ਗੱਲ ਕਰੀਏ ਆਪਾਂ। ਅਤੇ ਮੁਸਲਮ ਦੀ ਗੱਲ ਕਰੀਏ ਤਾਂ ਇੱਕ ਪੁਆਇੰਟ ਤਰਾਨਵੇਂ ਪਰਸੈਂਟ ਜਿਹੜੇ ਲੋਕ ਨੇ ਉਹ ਮੁਸਲਮ ਨੇ। ਈਸਾਈ ਦੀ ਗੱਲ ਕਰੀਏ, ਇੱਕ ਪੁਆਇੰਟ ਛੱਬੀ ਪਰਸੈਂਟ ਜਿਹੜੇ ਲੋਕ ਨੇ ਉਹ ਈਸਾਈ ਨੇ ਅਤੇ ਜ਼ੀਰੋ ਪੁਆਇੰਟ ਸੋਲਾਂ ਪਰਸੈਂਟ ਲੋਕ ਜੈਨ ਧਰਮ ਅਤੇ ਬੌਧ ਧਰਮ ਜ਼ੀਰੋ ਪੁਆਇੰਟ ਬਾਰਾਂ ਪਰਸੈਂਟ ਅਤੇ ਬਾਕੀ ਜਿਹੜੇ ਹੋਰ ਵੀ ਜਿੰਨੇ ਵੀ ਧਰਮ ਨੇ ਉਹ ਅਲੱਗ ਚੱਲੀਏ ਆਪਾਂ ਤਾਂ ਉਹ ਜ਼ੀਰੋ ਪੁਆਇੰਟ ਪੈਂਤੀ ਪਰਸੈਂਟ ਨੇ ਜਿਹੜੇ ਪੰਜਾਬ ਵਿੱਚ ਰਹਿੰਦੇ ਨੇ, ਯਾਨੀ ਕਿ ਸਿੱਖ ਸਭ ਤੋਂ ਵੱਧ ਪੰਜਾਬ ਵਿੱਚ ਰਹਿੰਦੇ ਨੇ ਜੀ। ਜੇਕਰ ਆਪਾਂ ਭਾਸ਼ਾਵਾਂ ਦੀ ਗੱਲ ਕਰੀਏ ਵੀ ਪੰਜਾਬ ਵਿੱਚ ਸਭ ਤੋਂ ਵੱਧ ਕਿਹੜੀ ਕਿਹੜੀ ਭਾਸ਼ਾ ਬੋਲੀ ਜਾਂਦੀ ਹੈ, ਤਾਂ ਸਭ ਤੋਂ ਨੰਬਰ ਵਨ 'ਤੇ ਹੈ ਜੀ ਪੰਜਾਬੀ, ਕਿਉਂਕਿ ਪੰਜਾਬ ਵਿੱਚ ਸਭ ਤੋਂ ਵੱਧ ਪੰਜਾਬੀ ਬੋਲੀ ਜਾਂਦੀ ਹੈ। ਅੱਠ ਨੌਂ ਪੁਆਇੰਟ ਬਿਆਸੀ ਪਰਸੈਂਟ ਜਿਹੜੀ ਭਾਸ਼ਾ ਹੈ ਉਹ ਲ ਪੰਜਾਬ ਵਿੱਚ ਪੰਜਾਬੀ ਹੀ ਬੋਲੀ ਜਾਂਦੀ ਹੈ। ਅਤੇ ਹਿੰਦੀ ਦੀ ਗੱਲ ਕਰੀਏ ਆਪਾਂ ਤਾਂ ਸੱਤ ਪੁਆਇੰਟ ਪਚਾਸੀ ਪਰਸੈਂਟ ਜਿਹੜੀ ਭਾਸ਼ਾ ਹੈ ਉਹ ਹਿੰਦੀ ਬੋਲੀ ਜਾਂਦੀ ਹੈ ਪੰਜਾਬ ਵਿੱਚ। ਅਤੇ ਹੋਰ ਜਿੰਨੀ ਭਾਸ਼ਾ ਆ ਗਈਆਂ ਉਹ ਦੋ ਪੁਆਇੰਟ ਤਿਰਾਸੀ ਪਰਸੈਂਟ ਜਿਹੜੀ ਭਾਸ਼ਾ ਨੇ ਉਹ ਬਾਕੀ ਭਾਸ਼ਾ ਨੇ ਜੋ ਪੰਜਾਬ ਵਿੱਚ ਬੋਲੀ ਜਾਂਦੀਆਂ ਨੇ।
ਤੇ ਜੇਕਰ ਆਪਾਂ ਗੱਲ ਕਰੀਏ ਕਿ ਸਭ ਤੋਂ ਵੱਧ ਸਿੱਖ ਕਿਹੜੇ ਸ਼ਹਿਰ ਵਿੱਚ ਰਹਿੰਦੇ ਨੇ ਜਾਂ ਕਿਹੜੇ ਜ਼ਿਲ੍ਹੇ ਵਿੱਚ, ਤਾਂ ਉਹ ਹੈ ਜੀ ਤਰਨਤਾਰਨ ਜ਼ਿਲ੍ਹਾ। ਤਰਨਤਾਰਨ ਜ਼ਿਲ੍ਹੇ ਵਿੱਚ ਸਭ ਤੋਂ ਵੱਧ ਸਿੱਖ ਰਹਿੰਦੇ ਨੇ, ਜੋ ਕਿ ਤਰਾਨਵੇਂ ਪੁਆਇੰਟ ਤੇਤੀ ਪਰਸੈਂਟ ਉੱਥੇ ਜਿਹੜੀ ਆਬਾਦੀ ਹੈ ਉਹ ਸਿੱਖਾਂ ਦੀ ਹੈ। ਤੇ ਸਭ ਤੋਂ ਵੱਧ ਹਿੰਦੂ ਦੀ ਗੱਲ ਕਰੀਏ ਆਪਾਂ ਤਾਂ ਉਹ ਰਹਿੰਦੇ ਨੇ ਨਵਾਂ ਸ਼ਹਿਰ। ਨਵਾਂ ਸ਼ਹਿਰ ਇਹ ਪੈਂਹਠ ਪੁਆਇੰਟ ਪਚਵੰਜਾ ਪਰਸੈਂਟ ਜਿਹੜੇ ਇੱਥੇ ਲੋਕ ਨੇ ਉਹ ਹਿੰਦੂ ਨੇ। ਤੇ ਸਭ ਤੋਂ ਵੱਧ ਮੁਸਲਿਮ ਦੀ ਗੱਲ ਕਰੀਏ ਤਾਂ ਸੰਗਰੂਰ ਜ਼ਿਲ੍ਹੇ 'ਚ ਦਸ ਪੁਆਇੰਟ ਬਿਆਸੀ ਪਰਸੈਂਟ ਜਿਹੜੇ ਲੋਕ ਨੇ ਉਹ ਮੁਸਲਿਮ ਹਨ ਜੀ। ਤੇ ਸਭ ਤੋਂ ਵੱਧ ਈਸਾਈ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਆ ਗਿਆ। ਸਭ ਤੋਂ ਵੱਧ ਜੈਨ ਤਾਂ ਲੁਧਿਆਣਾ ਆ ਗਿਆ। ਸਭ ਤੋਂ ਵੱਧ ਬੌਧ ਤਾਂ ਉਹ ਵੀ ਨਵਾਂ ਸ਼ਹਿਰ ਆ ਗਿਆ ਜੀ, ਯਾਨੀ ਕਿ ਸ਼ਹੀਦ ਭਗਤ ਸਿੰਘ ਨਗਰ। ਹਾਂਜੀ, ਆਪਾਂ ਹੁਣ ਗੱਲ ਕਰਦੇ ਹਾਂ ਜ਼ਿਲ੍ਹਿਆਂ ਦੀ। ਜੇਕਰ ਆਪਾਂ ਦੇਖੀਏ ਤਾਂ ਪੰਜਾਬ ਦੇ ਕੁੱਲ ਕਿੰਨੇ ਜ਼ਿਲ੍ਹੇ ਨੇ? ਤੇਈ ਜ਼ਿਲ੍ਹੇ। ਅੱਜ ਦੇ ਟਾਈਮ 'ਚ ਪੰਜਾਬ ਦੇ ਤੇਈ ਜ਼ਿਲ੍ਹੇ ਨੇ ਟੋਟਲ। ਇਹਨਾਂ ਨੂੰ ਜੇ ਆਪਾਂ ਡਿਵੀਜ਼ਨਾਂ ਵਿੱਚ ਵੰਡੀਏ, ਜਿਵੇਂ ਕਲਚਰ ਡਿਵੀਜ਼ਨਾਂ ਵਿੱਚ ਵੰਡੀਏ, ਜਿਵੇਂ ਮਾਝਾ ਹੋ ਗਿਆ, ਦੁਆਬਾ ਹੋ ਗਿਆ ਅਤੇ ਮਾਲਵਾ ਹੋ ਗਿਆ। ਜੇ ਆਪਾਂ ਇਹਨਾਂ ਨੂੰ ਇਹਨਾਂ ਵਿੱਚ ਵੰਡੀਏ ਤਾਂ ਮਾਝੇ ਵਿੱਚ ਆਉਂਦੇ ਨੇ ਜੀ ਚਾਰ ਜ਼ਿਲ੍ਹੇ। ਮਾਝੇ ਪ੍ਰਦੇਸ਼ ਵਿੱਚ ਚਾਰ ਜ਼ਿਲ੍ਹੇ ਆਉਂਦੇ ਨੇ, ਇੱਕ ਤਾਂ ਪਠਾਨਕੋਟ, ਅੰਮ੍ਰਿਤਸਰ, ਗੁਰਦਾਸਪੁਰ ਅਤੇ ਤਰਨਤਾਰਨ। ਜੇਕਰ ਆਪਾਂ ਦੁਆਬੇ ਦੀ ਗੱਲ ਕਰੀਏ ਤਾਂ ਉਹਦੇ 'ਚ ਆਉਂਦੇ ਨੇ ਹੁਸ਼ਿਆਰਪੁਰ, ਕਪੂਰਥਲਾ, ਜਲੰਧਰ ਅਤੇ ਨਵਾਂਸ਼ਹਿਰ। ਇਹ ਚਾਰ ਜ਼ਿਲ੍ਹੇ ਦੁਆਬੇ ਵਿੱਚ ਆਉਂਦੇ ਨੇ। ਅਤੇ ਮਾਲਵੇ ਵਿੱਚ ਆਉਂਦੇ ਨੇ ਫਿਰੋਜ਼ਪੁਰ, ਸੰਗਰੂ ਸੰਗਰੂਰ, ਬਠਿੰਡਾ, ਪਟਿਆਲਾ, ਮਲੇਰਕੋਟਲਾ, ਮੁਕਤਸਰ ਸਾਹਿਬ, ਰੂਪਨਗਰ, ਫਰੀਦਕੋਟ, ਫਤਿਹਗੜ੍ਹ ਸਾਹਿਬ, ਬਰਨਾਲਾ, ਲੁਧਿਆਣਾ, ਮੋਗਾ, ਫਾਜ਼ਿਲਕਾ, ਮਾਨਸਾ ਅਤੇ ਮੋਹਾਲੀ। ਯਾਨੀ ਕਿ ਇਹ ਜ਼ਿਲ੍ਹੇ ਜਿਹੜੇ ਪੰਦਰਾਂ ਜ਼ਿਲ੍ਹੇ ਨੇ, ਇਹ ਮਾਲਵਾ ਪ੍ਰਦੇਸ਼ ਵਿੱਚ ਆਉਂਦੇ ਨੇ। ਟੋਟਲ ਜ਼ਿਲ੍ਹੇ ਕਿੰਨੇ ਨੇ ਆਪਣੇ? ਤੇਈ ਜ਼ਿਲ੍ਹੇ ਨੇ ਜੀ। ਜੇਕਰ ਆਪਾਂ ਗੱਲ ਕਰੀਏ ਕਿ ਪੰਜਾਬ ਦਾ ਪਿਛਲਾ ਨਵਾਂ ਜ਼ਿਲ੍ਹਾ ਕਿਹੜਾ ਬਣਿਆ ਸੀ, ਤੇਈਵਾਂ ਜ਼ਿਲ੍ਹਾ, ਤਾਂ ਉਹ ਬਣਿਆ ਸੀ ਜੀ ਮਲੇਰਕੋਟਲਾ। ਆਪਣਾ ਤੇਈਵਾਂ ਜ਼ਿਲ੍ਹਾ ਕਿਹੜਾ ਬਣਿਆ ਸੀ? ਮਲੇਰਕੋਟਲਾ ਬਣਾਇਆ ਗਿਆ ਸੀ। ਅਤੇ ਇਹ ਤੇਈਵਾਂ ਜ਼ਿਲ੍ਹਾ ਸੀ ਅਤੇ ਇਹ ਸੰਗਰੂਰ ਤੋਂ ਵੱਖ ਕਰਕੇ ਬਣਾਇਆ ਗਿਆ ਸੀ ਜੀ। ਇਹ ਸੰਗਰੂਰ ਤੋਂ ਵੱਖ ਕਰਕੇ ਬਣਾਇਆ ਗਿਆ ਸੀ। ਅਤੇ ਕਦੋਂ ਬਣਾਇਆ ਗਿਆ ਸੀ ਇਹ? ਚੌਦਾਂ ਜੂਨ ਦੋ ਹਜ਼ਾਰ ਇੱਕੀ ਨੂੰ ਇਸ ਨੂੰ ਜ਼ਿਲ੍ਹਾ ਘੋਸ਼ਿਤ ਕੀਤਾ ਗਿਆ ਸੀ। ਅਤੇ ਜੇ ਆਪਾਂ ਗੱਲ ਕਰੀਏ ਕਿ ਇਸ ਤੋਂ ਪਿਛਲਾ ਜ਼ਿਲ੍ਹਾ, ਤਾਂ ਉਹ ਸੀਗਾ ਬਾਈਵਾਂ ਜ਼ਿਲ੍ਹਾ। ਬਾਈਵਾਂ ਜ਼ਿਲ੍ਹਾ ਸੀ ਕਿਹੜਾ ਸੀ? ਫਾਜ਼ਿਲਕਾ। ਅਤੇ ਇਹ ਫਿਰੋਜ਼ਪੁਰ ਤੋਂ ਵੱਖ ਕਰਕੇ ਬਣਾਇਆ ਗਿਆ ਸੀ। ਇਹ ਦੋ ਹਜ਼ਾਰ ਗਿਆਰਾਂ ਵਿੱਚ ਬਣਾਇਆ ਗਿਆ ਸੀ। ਇਹ ਤੁਸੀਂ ਯਾਦ ਰੱਖਣਾ, ਕਿਉਂਕਿ ਇਹਦੇ ਵਿੱਚੋਂ ਵੀ ਕੁਐਸਚਨ ਬਣ ਸਕਦਾ ਹੈ, ਕਿਉਂਕਿ ਇਹਦੇ ਵਿੱਚੋਂ ਵੀ ਕੁਐਸਚਨ ਬਣਦਾ ਹੈ ਕਿ ਤੇਈਵਾਂ ਜ਼ਿਲ੍ਹਾ, ਪਿਛਲਾ ਤੇਈਵਾਂ ਜ਼ਿਲ੍ਹਾ ਉਹ ਕਦੋਂ ਬਣਾਇਆ ਗਿਆ ਸੀ ਅਤੇ ਕਦੋਂ ਬਣਾਇਆ ਗਿਆ ਸੀ।
ਤੇ ਪੰਜਾਬ ਦੇ ਜਿੰਨੇ ਵੀ ਜ਼ਿਲ੍ਹੇ ਨੇ, ਉਹਨਾਂ ਨੂੰ ਪੰਜ ਡਿਵੀਜ਼ਨਾਂ ਵਿੱਚ ਵੰਡਿਆ ਗਿਆ ਹੈ। ਜੇਕਰ ਆਪਾਂ ਨੂੰ ਕੁਐਸਚਨ ਆ ਜਾਏ ਕਿ ਪੰਜਾਬ ਵਿੱਚ ਕਿੰਨੀ ਡਿਵੀਜ਼ਨਾਂ ਹਨ, ਤਾਂ ਪੰਜਾਬ ਵਿੱਚ ਪੰਜ ਡਿਵੀਜ਼ਨਾਂ ਹਨ ਜੀ। ਪੰਜਾਬ ਵਿੱਚ ਪੰਜ ਡਿਵੀਜ਼ਨਾਂ ਹਨ ਤੇ ਪੰਜ ਡਿਵੀਜ਼ਨਾਂ ਵਿੱਚ ਹੀ ਜਿਹੜੇ ਤੇਈ ਜ਼ਿਲ੍ਹੇ ਨੇ, ਉਹ ਵੰਡੇ ਹੋਏ ਨੇ। ਜਿਵੇਂ ਆਪਾਂ ਗੱਲ ਕਰੀਏ, ਪਹਿਲੀ ਡਿਵੀਜ਼ਨ ਕੀ ਹੈ? ਜਲੰਧਰ ਡਿਵੀਜ਼ਨ। ਇਹਦੇ 'ਚ ਕਿੰਨੇ ਜ਼ਿਲ੍ਹੇ ਨੇ? ਸੱਤ ਜ਼ਿਲ੍ਹੇ। ਪਠਾਨਕੋਟ ਹੈ, ਅੰਮ੍ਰਿਤਸਰ ਹੈ, ਕਪੂਰਥਲਾ, ਜਲੰਧਰ, ਗੁਰਦਾਸਪੁਰ, ਤਰਨਤਾਰਨ ਤੇ ਹੁਸ਼ਿਆਰਪੁਰ। ਇਹ ਸੱਤ ਜ਼ਿਲ੍ਹੇ ਜਲੰਧਰ ਡਿਵੀਜ਼ਨ ਵਿੱਚ ਆਉਂਦੇ ਨੇ। ਤੇ ਆਪਾਂ ਗੱਲ ਕਰੀਏ ਰੋਪੜ ਡਿਵੀਜ਼ਨ, ਇਹਦੇ 'ਚ ਆਉਂਦੇ ਨੇ ਤਿੰਨ ਜ਼ਿਲ੍ਹੇ, ਨਵਾਂ ਸ਼ਹਿਰ, ਮੋਹਾਲੀ ਤੇ ਰੋਪੜ। ਇਹ ਰੋਪੜ ਡਿਵੀਜ਼ਨ ਵਿੱਚ ਆਉਂਦੇ ਨੇ। ਤੇ ਜੇ ਆਪਾਂ ਗੱਲ ਕਰੀਏ ਫਿਰੋਜ਼ਪੁਰ ਡਿਵੀਜ਼ਨ ਦੀ, ਯਾਨੀ ਕਿ ਤੀਜੀ ਡਿਵੀਜ਼ਨ, ਇਹਦੇ 'ਚ ਕਿਹੜੇ ਕਿਹੜੇ ਜ਼ਿਲ੍ਹੇ ਆਉਂਦੇ ਨੇ? ਫਾਜ਼ਿਲਕਾ, ਫਿਰੋਜ਼ਪੁਰ, ਮੋਗਾ ਤੇ ਮੁਕਤਸਰ ਸਾਹਿਬ। ਤੀਜੀ ਡਿਵੀਜ਼ਨ 'ਚ ਫਿਰੋਜ਼ਪੁਰ ਡਿਵੀਜ਼ਨ ਹੈ ਜੋ, ਇਹਦੇ 'ਚ ਚਾਰ ਜ਼ਿਲ੍ਹੇ ਆਉਂਦੇ ਨੇ ਜੀ। ਤੇ ਚੌਥੀ ਡਿਵੀਜ਼ਨ 'ਚ ਆਉਂਦੇ ਨੇ ਫਰੀਦਕੋਟ ਡਿਵੀਜ਼ਨ ਹੈ ਜੋ, ਫਰੀਦਕੋਟ, ਮਾਨਸਾ, ਪਟਿਆਲਾ, ਸੋਰੀ, ਬਠਿੰਡਾ, ਤੇ ਇਹ ਤਿੰਨ ਜ਼ਿਲ੍ਹੇ ਫਰੀਦਕੋਟ ਡਿਵੀਜ਼ਨ ਵਿੱਚ ਆਉਂਦੇ ਨੇ। ਤੇ ਲਾਸਟ ਡਿਵੀਜ਼ਨ ਹੈ ਜੋ ਪੰਜਵੀਂ ਡਿਵੀਜ਼ਨ, ਉਹ ਹੈ ਪਟਿਆਲਾ ਡਿਵੀਜ਼ਨ। ਇਹਦੇ 'ਚ ਆਉਂਦੇ ਨੇ ਛੇ ਜ਼ਿਲ੍ਹੇ, ਸੰਗਰੂਰ, ਬਰਨਾਲਾ, ਫਤਿਹਗੜ੍ਹ ਸਾਹਿਬ, ਮਲੇਰਕੋਟਲਾ, ਲੁਧਿਆਣਾ ਤੇ ਪਟਿਆਲਾ। ਇਹ ਜੋ ਛੇ ਜ਼ਿਲ੍ਹੇ ਨੇ, ਇਹ ਪਟਿਆਲਾ ਡਿਵੀਜ਼ਨ ਵਿੱਚ ਆਉਂਦੇ ਨੇ। ਯਾਨੀ ਕਿ ਟੋਟਲ ਪੰਜ ਪੰਜ ਡਿਵੀਜ਼ਨਾਂ ਵਿੱਚ ਹੀ ਤੇਈ ਜ਼ਿਲ੍ਹੇ ਵੰਡੇ ਹੋਏ ਨੇ ਜੀ। ਤੇ ਜੇਕਰ ਆਪਾਂ ਪਿੰਡਾਂ ਦੀ ਗੱਲ ਕਰੀਏ ਕਿ ਪੰਜਾਬ ਵਿੱਚ ਕੁੱਲ ਕਿੰਨੇ ਪਿੰਡ ਨੇ, ਤਾਂ ਪੰਜਾਬ ਵਿੱਚ ਟੋਟਲ ਬਾਰਾਂ ਹਜ਼ਾਰ ਪੰਜ ਸੌ ਇਕਾਸੀ ਪਿੰਡ ਨੇ ਜੀ। ਪੰਜਾਬ ਵਿੱਚ ਬਾਰਾਂ ਹਜ਼ਾਰ ਪੰਜ ਸੌ ਇਕਾਸੀ ਪਿੰਡ ਨੇ। ਤਹਿਸੀਲਾਂ ਕਿੰਨੀਆਂ ਨੇ? ਸਤਾਨਵੇਂ ਤਹਿਸੀਲਾਂ ਨੇ ਤੇ ਬਿਆਸੀ ਉਪ ਤਹਿਸੀਲਾਂ ਨੇ। ਸਤਾਨਵੇਂ ਤਹਿਸੀਲਾਂ ਨੇ ਤੇ ਬਿਆਸੀ ਉਪ ਤਹਿਸੀਲਾਂ ਨੇ। ਤੇ ਜੇ ਆਪਾਂ ਗੱਲ ਕਰੀਏ ਕਿ ਪੰਜਾਬ ਦੇ ਸਭ ਤੋਂ ਵੱਧ ਤਹਿਸੀਲ ਵਾਲੇ ਜ਼ਿਲ੍ਹੇ ਕਿਹੜੇ ਨੇ, ਤਾਂ ਇੱਕ ਤਾਂ ਸੰਗਰੂਰ ਹੈ ਜੀ ਤੇ ਇੱਕ ਲੁਧਿਆਣਾ। ਇਹਨਾਂ ਦੋਨਾਂ ਜ਼ਿਲ੍ਹਿਆਂ ਵਿੱਚ ਸੱਤ ਸੱਤ ਤਹਿਸੀਲਾਂ ਪਾਈਆਂ ਜਾਂਦੀਆਂ ਨੇ। ਸੱਤ ਸੱਤ ਤਹਿਸੀਲਾਂ ਇਹਨਾਂ ਦੋਨਾਂ ਜ਼ਿਲ੍ਹਿਆਂ ਵਿੱਚ ਹੈਗੀਆਂ ਨੇ ਜੀ। ਸਭ ਤੋਂ ਵੱਧ ਤਹਿਸੀਲਾਂ ਇਹਨਾਂ ਦੋਨਾਂ ਜ਼ਿਲ੍ਹਿਆਂ ਵਿੱਚ ਹੀ ਮਿਲਦੀਆਂ ਨੇ। ਤੇ ਜੇਕਰ ਆਪਾਂ ਗੱਲ ਕਰੀਏ ਕਿ ਪੰਜਾਬ ਦਾ ਸਟੇਟ ਐਨੀਮਲ ਕਿਹੜਾ ਹੈ ਜੀ, ਪੰਜਾਬ ਦਾ ਸਟੇਟ ਐਨੀਮਲ ਕਿਹੜਾ ਹੈ, ਤਾਂ ਉਹ ਹੈ ਕਾਲਾ ਹਿਰਨ। ਕਾਲਾ ਹਿਰਨ ਪੰਜਾਬ ਦਾ ਸਟੇਟ ਐਨੀਮਲ ਹੈ ਜੀ। ਤੇ ਸਟੇਟ ਟਰੀ ਕਿਹੜਾ ਹੈ ਜੀ? ਸੀਸਮ ਟਾਹਲੀ। ਸੀਸਮ ਟਾਹਲੀ ਪੰਜਾਬ ਦਾ ਰਾਸ਼ਟਰੀ ਦਰਖਤ ਹੈ। ਤੇ ਸਟੇਟ ਪੰਛੀ ਦੀ ਗੱਲ ਕਰੀਏ ਆਪਾਂ, ਤਾਂ ਉਹ ਹੈ ਬਾਜ। ਬਾਜ ਪੰਜਾਬ ਦਾ ਰਾਸ਼ਟਰੀ ਪੰਛੀ ਹੈ ਜੀ। ਤੇ ਰਾਸ਼ਟਰੀ ਫੁੱਲ ਦੀ ਗੱਲ ਕਰੀਏ ਆਪਾਂ ਪੰਜਾਬ ਦੇ, ਤਾਂ ਉਹ ਹੈ ਗਲੈਡੀਅਸ। ਗਲੈਡੀਅਸ ਨਾਮ ਦਾ ਫਲਾਵਰ ਜਿਹੜਾ ਉਹ ਸਟੇਟ ਫਲਾਵਰ ਹੈ ਆਪਣੇ ਪੰਜਾਬ ਦਾ। ਤੇ ਪੰਜਾਬ ਨੂੰ ਸਿਰਫ ਇੱਕ ਅੰਤਰਰਾਸ਼ਟਰੀ ਸੀਮਾ ਲੱਗਦੀ ਹੈ, ਉਹ ਕਿਹੜੀ ਹੈ ਜੀ? ਪਾਕਿਸਤਾਨ। ਪਾਕਿਸਤਾਨ ਪੰਜਾਬ ਨੂੰ ਸਿਰਫ ਇੱਕੋ ਇੱਕ ਇੰਟਰਨੈਸ਼ਨਲ ਬਾਰਡਰ ਲੱਗਦਾ ਹੈ। ਤੇ ਜੇ ਆਪਾਂ ਗੱਲ ਕਰੀਏ ਪੰਜਾਬ ਦੇ ਛੇ ਜ਼ਿਲ੍ਹੇ ਨੇ ਜੋ ਜੋ ਪਾਕਿਸਤਾਨ ਦੀ ਸੀਮਾ ਨਾਲ ਲੱਗਦੇ ਨੇ, ਉਹ ਛੇ ਜ਼ਿਲ੍ਹੇ ਕਿਹੜੇ ਨੇ ਜੀ? ਇੱਕ ਤਾਂ ਪਠਾਨਕੋਟ ਹੈ, ਇਹ ਵੀ ਪਾਕਿਸਤਾਨ ਨਾਲ ਲੱਗਦਾ ਹੈ, ਗੁਰਦਾਸਪੁਰ ਵੀ ਲੱਗਦਾ ਹੈ, ਅੰਮ੍ਰਿਤਸਰ ਵੀ ਲੱਗਦਾ ਹੈ, ਤਰਨਤਾਰਨ ਵੀ ਲੱਗਦਾ ਹੈ ਤੇ ਫਿਰੋਜ਼ਪੁਰ ਵੀ ਲੱਗਦਾ ਹੈ ਤੇ ਫਾਜ਼ਿਲਕਾ ਵੀ ਲੱਗਦਾ ਹੈ। ਇਹ ਛੇ ਜ਼ਿਲ੍ਹੇ ਨੇ ਜੋ ਪਾਕਿਸਤਾਨ ਨਾਲ ਲੱਗਦੇ ਨੇ, ਆਪਣੇ ਪੰਜਾਬ ਦੇ ਜ਼ਿਲ੍ਹੇ ਨੇ। ਤਾਂ ਦੋਸਤੋ, ਇਹ ਸੀਗੀ ਆਪਣੀ ਅੱਜ ਦੀ ਵੀਡੀਓ, ਪੰਜਾਬ ਬਾਰੇ ਕੁਝ ਇੰਪੋਰਟੈਂਟ ਜਾਣਕਾਰੀ ਸੀ ਜੋ ਆਪਾਂ ਪੰਜਾਬ gk 'ਚ ਕੀਤੀ। ਤੇ ਦੋਸਤੋ, ਹੁਣ ਅਗਲੀ ਵੀਡੀਓ 'ਚ ਮਿਲਾਂਗੇ ਤਾਂ ਉਹ 'ਚ ਗੱਲ ਕਰਾਂਗੇ ਆਪਾਂ ਜ਼ਿਲ੍ਹਿਆਂ ਵਾਈਜ਼ ਪੰਜਾਬ ਦੇ ਜ਼ਿਲ੍ਹੇ, ਫਿਰ ਹੌਲੀ ਹੌਲੀ ਕਰਕੇ ਆਪਾਂ ਪੰਜਾਬ ਦੀਆਂ ਨਦੀਆਂ, ਪੰਜਾਬ ਦਾ ਭੂਗੋਲਿਕ, ਇਹ ਸਾਰਾ ਚੀਜ਼ਾਂ ਆਪਾਂ ਅਲੱਗ-ਅਲੱਗ ਚੈਪਟਰ ਵਾਈਜ਼ ਕਰਾਂਗੇ। ਤਾਂ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਧੰਨਵਾਦ।